ਚਾਹ ਦੇ ਸ਼ੌਕੀਨ ਇਨਸਾਨ ਧਿਆਨ ਨਾਲ ਗੱਲ ਸੁਣ ਲਓ, ਜ਼ਿਆਦਾ ਚਾਹ ਤੁਹਾਡੇ ਪੇਟ ਵਿੱਚ ਜ਼ਹਿਰ ਦਾ ਕੰਮ ਕਰ ਰਹੀ। ਜ਼ਿਆਦਾ ਚਾਹ ਪੀਣ ਵਾਲੇ ਮੇਰੀਆਂ ਪੰਜ ਗੱਲਾਂ ਨੋਟ ਕਰ ਲਓ, ਪੰਜ ਟਿਪਸ ਦੱਸਣ ਜਾ ਰਿਹਾ ਜੋ ਕਿ ਬਹੁਤ ਵੱਡਾ ਨੁਕਸਾਨ ਕਰਦੀਆਂ। ਪਹਿਲਾ, ਖੂਨ ਦੀ ਕਮੀ ਕਰਦੀਆਂ। ਸੈਕੰਡ ਪੁਆਇੰਟ, ਹੱਡੀਆਂ ਨੂੰ ਕਮਜ਼ੋਰ ਕਰਦੀਆਂ। ਤੀਸਰਾ ਪੁਆਇੰਟ, ਤੁਹਾਡੇ ਪੇਟ ਵਿੱਚ ਬਹੁਤ ਜ਼ਿਆਦਾ ਐਸਿਡ ਬਣਾ ਰਹੀ। ਚੌਥਾ ਪੁਆਇੰਟ, ਇਹ ਤੁਹਾਡੇ ਜੋ ਡਾਈਜੈਸ਼ਨ ਆ, ਪ੍ਰੋਬਲਮ ਆ, ਲੀਵਰ ਸਿਸਟਮ ਨੂੰ ਬਿਲਕੁਲ ਖਰਾਬ ਕਰ ਦਿੰਦੀ ਹੈ। ਪੰਜਵਾਂ ਪੁਆਇੰਟ, ਤੁਹਾਡੇ ਹਾਰਟ ਬਰਨ, ਜੋ ਕਿ ਇੱਥੇ ਜਲਨ ਰਹਿੰਦੀ ਹਮੇਸ਼ਾ, ਇਹ ਚਾਹ ਦਾ ਹੀ ਕੰਮ ਹੈ ਸਾਰਾ। ਚਾਹ ਬਿਲਕੁਲ ਬੰਦ ਕਰ ਦਿਓ ਤੁਸੀਂ। ਜੇਕਰ ਜ਼ਿਆਦਾ ਚਾਹ ਪੀਵੋਗੇ, ਤੁਹਾਡੇ ਜੋ ਕਿ ਇਮਿਊਨਿਟੀ ਸਿਸਟਮ ਆ, ਇਹਨੂੰ ਲੋ ਕਰ ਦੇਗਾ। ਸਭ ਤੋਂ ਵਧੀਆ ਗੱਲ ਹੈ ਜੋ ਕਿ ਪੰਜ ਚੀਜ਼ਾਂ ਦੱਸਣ ਜਾ ਰਿਹਾ, ਇਹ ਵੀ ਗੱਲ ਧਿਆਨ ਨਾਲ ਸੁਣ ਲਓ। ਚਾਹ ਦੀ ਜਗ੍ਹਾ ਤੁਸੀਂ ਹਰਬਲ tea ਪੀ ਲਿਆ ਕਰੋ। ਦੁੱਧ ਵਾਲੀ ਚਾਹ ਬਿਲਕੁਲ ਬੰਦ ਕਰ ਦਿਓ। ਸਵੇਰੇ ਖਾਲੀ ਪੇਟ ਵਾਲੀ ਜਿਹੜੀ ਚਾਹ ਵਾ, ਇਹਨੂੰ ਬਿਲਕੁਲ ਹੀ ਬੰਦ ਕਰ ਦਿਓ। ਇਹ ਬਹੁਤ ਵੱਡਾ ਨੁਕਸਾਨ ਹੈ ਤੁਹਾਡੀ ਲਾਈਫ ਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤੇ ਸ਼ੇਅਰ ਕਰ ਦਿਓ ਤੇ ਚਾਹ ਦੇ ਸ਼ੌਕੀਨ ਬੰਦਿਆਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਜੋ ਕਿ ਕਿਸੇ ਦਾ ਭਲਾ ਹੋ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you so much ਜੀ।